ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਦੀਆਂ ਖਬਰਾਂ ਤੇ ਤੁਸੀਂ ਅਕਸਰ ਹੀ Nawanshahr Doaba YouTube channel ਤੇ ਹੋਰ ਚੈਨਲਾਂ ਤੇ ਦੇਖਦੇ ਰਹਿੰਦੇ ਹੋ, ਪਰ ਇਹ ਇੱਕ ਮਾਮਲਾ ਜੋ ਆਇਆ ਹੈ, ਪਿੰਡ ਭਰਥਲਾ ਦੇ ਰਹਿਣ ਵਾਲੇ ਬਲਵੀਰ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਨੇ ਦੱਸਿਆ ਕਿ ਉਹ ਆਪਣੇ ਘਰ ਵਿੱਚ ਜਿਹੜੀ ਉਹਨਾਂ ਨੇ ਪਾਲੀ ਹੋਈ ਕੁੱਤੀ ਸੀਗੀ, ਘਰ ਦੇ ਵਿੱਚ ਇੱਕ ਕੁੱਤੀ ਪਾਲੀ ਹੋਈ ਸੀ, ਉਹ ਆਪਣੇ ਪਿੰਡ ਦੇ ਕੱਚੇ ਰਸਤੇ ਤੇ ਬਛੂਆ ਹੈ ਉੱਥੇ ਕੋਲ ਬਛੂਆ ਟੋਲ ਪਲਾਜ਼ਾ ਵੱਲ ਨੂੰ ਜਾ ਰਿਹਾ ਸੀ। ਮਤਲਬ ਕਿ ਉਹ ਕੁੱਤੀ ਨੂੰ ਜਿਹੜਾ ਆ ਘੁਮਾਉਣ ਜਾ ਰਿਹਾ ਸੀਗਾ। ਤੇ ਜਿਹੜਾ ਟਾਈਮ ਦੱਸਿਆ ਜਾ ਰਿਹਾ, ਉਹ ਟਾਈਮ ਦੱਸਿਆ ਜਾ ਰਿਹਾ ਕਿ ਜੋ ਉਹਨਾਂ ਵੱਲੋਂ ਕਿਹਾ ਗਿਆ ਕਿ ਕਰੀਬ ਸ਼ਾਮ ਦੇ ਸੱਤ ਵਜੇ ਹੋਣਗੇ ਕਿ ਭਰਥਲਾ ਵੱਲੋਂ ਜੋ ਉਹਨਾਂ ਨੇ ਦੱਸਿਆ ਹੈ, ਉਹਨਾਂ ਦੇ ਮੁਤਾਬਕ ਹੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਭਰਥਲਾ ਵੱਲੋਂ ਇੱਕ ਕਾਰ ਆਈ ਜਿਸ ਦੇ ਵਿੱਚ ਪੰਜ ਤੋਂ ਸੱਤ ਵਿਅਕਤੀ ਸੀਗੇ ਤੇ ਉਹਨਾਂ ਨੇ ਦੱਸਿਆ ਕਿ ਇੱਕ ਮੋਟਰਸਾਈਕਲ ਵੀ ਸੀ ਤੇ ਜਿਸ ਦੇ ਵਿੱਚ ਤਿੰਨ ਜਣੇ ਹਥਿਆਰ ਸਮੇਤ ਸਨ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਕਾਰ ਤੇ ਮੋਟਰਸਾਈਕਲ ਮੇਰੇ ਅੱਗੇ ਪਿੱਛੇ ਲਗਾ ਦਿੱਤੀ। ਮਤਲਬ ਆ ਕਿ ਬਲਵੀਰ ਸਿੰਘ ਨੇ, ਬਲਵੀਰ ਸਿੰਘ ਪੁੱਤਰ ਸਵਰਨ ਸਿੰਘ ਨੇ ਦੱਸਿਆ ਕਿ ਜਿਹੜੇ ਉਹ ਮੈਨੂੰ ਕੁੱਟਮਾਰ ਕਰਨ ਆਏ ਸੀ, ਉਹਨਾਂ ਨੇ ਕਾਰ ਤੇ ਮੋਟਰਸਾਈਕਲ ਜਿਹੜਾ ਸੀਗਾ ਮੇਰੇ ਅੱਗੇ ਪਿੱਛੇ ਲਗਾ ਦਿੱਤਾ ਤੇ ਮੈਨੂੰ ਘੇਰ ਲਿਆ ਤੇ ਉਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਤੇ ਉਸਨੇ ਬਹੁਤ ਤਰਲੇ ਮਿੰਨਤਾਂ ਕੀਤੇ। ਉਸਨੇ ਕਿਹਾ ਕਿ ਭਾਈ ਮੇਰਾ ਕਸੂਰ ਕੀ ਆ, ਮੈਨੂੰ ਛੱਡ ਦਿਓ, ਮੈਂ ਤੇ ਕੁਛ ਮੇਰਾ ਤੇ ਕਿਸੇ ਨਾਲ ਦੁਸ਼ਮਣੀ ਵੀ ਨਹੀਂ ਹੈਗੀ। ਪਰ ਉਹ ਉਸ ਦੀ ਕੁੱਟਮਾਰ ਕਰਦੇ ਰਹੇ। ਪਰ ਜਦੋਂ ਇਸ ਤਰ੍ਹਾਂ ਉਹ ਕੁੱਟਮਾਰ ਹੁੰਦੀ ਰਹੀ, ਕਾਫੀ ਸਮਾਂ ਇਹ ਹੁੰਦਾ ਰਿਹਾ ਤੇ ਇਹਦੀਆਂ ਜਿਹੜੀਆਂ ਘਟਨਾ ਹੈਗੀ ਆ ਉਹ ਸੀਸੀ ਫੁਟੇਜ ਕੈਮਰੇ ਦੇ ਵਿੱਚ ਵੀ, ਸੋਰੀ ਮਾਫ ਕਰਨਾ, ਵੀਡੀਓ ਦੇ ਵਿੱਚ ਕਿਸੇ ਨੇ ਰਿਕਾਰਡਿੰਗ ਕੀਤੀ ਆ, ਉਹ ਵੀ ਕੈਦ ਹੋ ਗਈ ਹੈਗੀ ਆ ਜਦੋਂ ਉਹਨੂੰ ਕੁੱਟਮਾਰ ਕਰ ਰਹੇ ਸੀਗੇ। ਤਾਂ ਜਦੋਂ ਇਸ ਇਹ ਮਤਲਬ ਉਹਦੀ ਕੁੱਟਮਾਰ ਹੋ ਰਹੀ ਸੀ ਤਾਂ ਉਸ ਦੇ ਪਰਿਵਾਰ ਨੂੰ ਪਤਾ ਲੱਗਾ, ਤਾਂ ਉਹਦੀ ਪਤਨੀ ਤੇ ਉਸ ਦੀ ਜਿਹੜੀ ਲੜਕੀ ਸੀਗੀ ਉਹਨੂੰ ਬਚਾਉਣ ਦੇ ਲਈ ਉੱਥੇ ਆ ਗਏ। ਹੋ ਸਕਦਾ ਕਿ ਉਹ ਥੋੜ੍ਹਾ ਹੀ ਦੂਰੀ ਤੇ ਹੋਵੇ, ਤਾਂ ਉਹਨੂੰ ਬਚਾਉਣ ਦੇ ਲਈ ਆ ਗਏ। ਤਾਂ ਉਸਨੇ ਕਿਹਾ ਕਿ ਉਹਨਾਂ ਨੇ, ਮੇਰੇ ਪਰਿਵਾਰ ਨੇ, ਮੇਰੀ ਲੜਕੀ ਨੇ ਤੇ ਮੇਰੀ ਪਤਨੀ ਨੇ ਵੀ ਜਿਹੜੇ ਉਹਨੂੰ ਕੁੱਟਮਾਰ ਕਰ ਰਹੇ ਸੀ ਉਹਦੀ ਬਹੁਤ ਮਿੰਨਤਾਂ ਤਰਲੇ ਕੀਤੇ ਕਿ ਭਾਈ ਛੱਡ ਦਿਓ, ਸਾਡਾ ਅਕਸਰ ਕਸੂਰ ਕੀ ਆ, ਆਖਰ ਦੇ ਵਿੱਚ ਹੈ ਕੀ ਆ, ਅਸੀਂ ਤਾਂ ਤੁਹਾਨੂੰ ਕਦੀ ਕੁਝ ਕਿਹਾ ਵੀ ਨਹੀਂ ਹੈਗਾ, ਸਾਡੀ ਤੇ ਕੋਈ ਦੁਸ਼ਮਣੀ ਵੀ ਨਹੀਂ ਹੈਗੀ। ਪਰ ਬਲਵੀਰ ਸਿੰਘ ਨੇ ਕਿਹਾ ਕਿ ਉਹਨਾਂ ਨੇ ਉਹ ਨਾ ਉਸ ਦੀ ਸੁਣੀ ਤੇ ਨਾ ਉਸ ਦੇ ਪਰਿਵਾਰ ਦੀ ਸੁਣੀ ਤੇ ਉਹਦੀ ਕੁੱਟਮਾਰ ਲਗਾਤਾਰ ਕਰਦੇ ਰਹੇ। ਪਰ ਮੌਕੇ ਦੇ ਉੱਪਰ ਜਦੋਂ ਇਹ ਕੁੱਟਮਾਰ ਹੋ ਰਹੀ ਸੀ, ਰੌਲਾ ਰੱਪਾ ਪੈ ਰਿਹਾ ਸੀਗਾ, ਤਾਂ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ, ਭੀੜ ਇਕੱਠੀ ਹੋ ਗਈ। ਤੇ ਜਦੋਂ ਭੀੜ ਇਕੱਠੀ ਹੋ ਗਈ ਤਾਂ ਉਹਨਾਂ ਨੇ ਕਿਹਾ ਤਾਂ ਉਹ ਬੰਦੇ ਜਿਨ੍ਹਾਂ ਨੇ ਉਹਨਾਂ ਨਾਲ ਕੁੱਟਮਾਰ ਕੀਤੀ ਹੈਗੀ ਆ ਤੇ ਉੱਥੋਂ ਭੱਜ ਗਏ। ਤੇ ਇਹਨਾਂ ਨੇ ਹੁਣ ਕਾਠਗੜ੍ਹ ਪੁਲਿਸ ਦੇ ਅੱਗੇ ਬੇਨਤੀ ਕੀਤੀ ਹੈਗੀ ਆ ਔਰ ਇਨਸਾਫ ਦੀ ਮੰਗ ਕੀਤੀ ਆ ਕਿ ਸਾਨੂੰ ਜਿਹੜਾ ਆ ਕਿ ਬਿਨਾਂ ਵਜ੍ਹਾ ਤੋਂ ਕੁੱਟਿਆ ਗਿਆ। ਇਹਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਦੇਖੋਗੇ, ਜਦੋਂ ਖਬਰ ਸੁਣੋਗੇ ਤਾਂ ਉਹਦੇ ਇੱਕ ਪਰਿਵਾਰਕ ਮੈਂਬਰ ਦੀ ਬੇਟੀ ਦੇ ਅਸੀਂ ਬਿਆਨ ਤੁਹਾਨੂੰ ਜੋ ਆ, ਬੇਟੀ ਆ ਮੇਰੇ ਖਿਆਲ ਦੇ ਵਿੱਚ ਸ਼ਾਇਦ, ਇਸ ਦੀ ਅਸੀਂ ਪੁਸ਼ਟੀ ਨਹੀਂ ਕਰਦਾ ਮੈਂ, ਤੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਜੋ ਦੱਸਿਆ ਉਹ ਤੁਸੀਂ ਵੀਡੀਓ ਦੇ ਵਿੱਚ ਦੱਸੋਗੇ, ਦੇਖੋਗੇ ਕਿ ਇਹ ਘਟਨਾ ਕਿਉਂ ਵਾਪਰੀ, ਕਿਸ ਤਰ੍ਹਾਂ ਵਾਪਰੀ, ਕਿ ਇਸ ਦੇ ਪਿੱਛੇ ਕੋਈ ਧਰਮ ਦਾ ਮਾਮਲਾ। ਜਦੋਂ ਅਸੀਂ ਇਹ ਵੀਡੀਓ ਸਾਡੇ ਕੋਲ ਪਹੁੰਚੀ ਹੈਗੀ ਆ ਤਾਂ ਉਸ ਦੇ ਵਿੱਚ ਕੋਈ ਧਰਮ ਦਾ ਮਾਮਲਾ ਵੀ ਆ ਰਿਹਾ ਹੈਗਾ ਆ। ਸੋ Nawanshahr Doaba YouTube channel ਕਿਸੇ ਦੇ ਬਿਆਨਾਂ ਦੀ ਜਾਂ ਕਿਸੇ ਦੀ ਪੁਸ਼ਟੀ ਨਹੀਂ ਕਰਦਾ, ਕਿਉਂਕਿ ਇਹ ਉਹਨਾਂ ਦੇ ਨਿੱਜੀ ਤੌਰ ਤੇ ਦਿੱਤੇ ਹੁੰਦੇ ਹਨ। ਜਦੋਂ ਤੱਕ ਦੂਸਰੀ ਕਿਸੇ ਧਿਰ ਦੇ ਬਿਆਨ ਨਹੀਂ ਆਉਂਦੇ ਹੈਗੇ, ਅਸੀਂ ਕਿਸੇ ਵੀ ਗੱਲ ਦੀ ਪੁਸ਼ਟੀ ਨਹੀਂ ਕਰਦੇ। ਪਰ ਜੋ ਹੋਇਆ, ਜੋ ਉਸ ਵਕਤ ਦਾ ਮਾਹੌਲ ਸੀ, ਉਹ ਤੁਹਾਨੂੰ ਅਸੀਂ ਆਪਣੇ ਇਸ ਚੈਨਲ ਤੇ ਜ਼ਰੂਰ ਦਿਖਾ ਰਹੇ ਹਾਂ। ਤੇ ਸਾਡੀ ਇੱਕ ਰਿਕੁਐਸਟ ਹੈ, ਜਿਸ ਤਰ੍ਹਾਂ ਇਹ ਵੀਡੀਓ ਚੱਲ ਰਹੀ ਹੈਗੀ ਆ, ਇਹਨੂੰ ਚੱਲਦੇ ਚੱਲਦੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਡੇ ਕੋਲੋਂ ਹਰ ਜ਼ਿਲ੍ਹੇ ਦੀ, ਹਰ ਪਾਸੇ ਦੀ ਹਰ ਇੱਕ ਖਬਰ ਜਿਹੜੀ ਆ ਉਹ ਤੁਹਾਡੇ ਕੋਲ ਪਹੁੰਚਦੀ ਰਹੇ।
ਸੀਗੇ, ਉਹ ਜਾ ਰਹੇ ਤੇ ਟੂਲ ਪਲਾਜ਼ੇ ਤੋਂ ਤੋਂ ਉਹ ਨਾ ਕੁੱਤੀ ਰੱਖੀ ਹੋਈ ਸੀ, ਉਹਨਾਂ ਨੂੰ ਘੁਮਾਉਣ ਲਈ ਲੈ ਕੇ ਜਾ ਰਹੇ ਸੀਗੇ ਤੇ ਉਹਨਾਂ ਨੇ ਪਤਾ ਕੀ ਕੀਤਾ, ਉ- ਪੰਜ ਸੱਤ ਮੁੰਡੇ ਇੱਧਰੋਂ ਆਉਂਦੇ ਸੀਗੇ, ਸਕੋ ਇਹਨਾਂ ਨੂੰ ਕੁਛ ਨਹੀਂ ਦੱਸਿਆ, ਕੁਛ ਨਹੀਂ ਪਤਾ ਸੀਗਾ। ਸਕੋਰਪੀਓ ਦੇ ਉੱਤੇ ਜਾ ਰਹੇ ਪੰਜ ਸੱਤ ਮੁੰਡੇ ਸੀਗੇ ਤੇ ਤਿੰਨ ਮੋਟਰਸਾਈਕਲ ਤੇ ਸੀਗੇ। ਤਿੰਨ ਮੋਟਰਸਾਈਕਲ ਤੇ ਮੁੰਡੇ ਜਿਹੜੇ ਮੋ- ਹੈਗੇ ਸੀਗੇ ਨਾ, ਉਹਨਾਂ ਦੇ ਵਿੱਚ ਇੱਕ ਦਿਨੇਸ਼ ਨਾਮ ਦਾ ਮੁੰਡਾ ਸੀਗਾ, ਜੋ ਕਿ ਸਨ of Gurdev Singh ਸੀਗਾ, ਸ- ਗੁਰਦੇਵ ਸਿੰਘ ਦਾ ਬੇਟਾ ਸੀਗਾ। ਤੇ ਉਹਨਾਂ ਨੇ ਉਹਦੇ ਕੋਲ ਨਾ ਇੱਕ ਤਿੰਨ ਮੁੰਡੇ ਸਵਾਰ ਤੇ ਉਹਨੇ ਪਿੱਛੇ ਵਾਲੇ ਮੁੰਡੇ ਕੋਲੋਂ ਕਿਰਪਾਨ ਖੋਹ ਕੇ ਤੇ ਮੇਰੇ ਜਿਹੜੇ ਡੈਡੀ ਸੀਗੇ ਉਹਨਾਂ ਦੇ ਸਿਰ ਤੇ ਮਾਰੇ। ਤੇ ਉਹਨਾਂ ਦੇ ਜਦੋਂ ਹਮਲਾ ਕਰਨ ਲੱਗੇ ਮੇਰੇ ਡੈਡੀ ਤੇ, ਤੇ ਗੱਡੀ ਦੇ ਵਿੱਚੋਂ ਨਿਕਲ ਕੇ ਮੁੰਡੇ ਪੰਜ ਸੱਤ ਆ ਕੇ ਉਹਨਾਂ ਨੇ ਹੋਰ ਹਮਲਾ ਕੀਤਾ। ਤੇ ਉਸ ਤੋਂ ਬਾਅਦ ਜਦੋਂ ਡੈਡੀ ਮੇਰਾ ਰੋਂਦਾ ਕੁਰਲਾਉਂਦਾ ਇੱਥੇ ਤੱਕ ਸਾਡੇ ਭਰਥਲੇ ਦੇ ਚੌਂਕ ਤੱਕ ਆਇਆ ਤੇ ਉਹਨਾਂ ਦੇ ਕੋਲ ਨਾ ਰਾੜਾਂ, ਅਮ, ਤਲਵ ਆਹ ਕਿਰਪਾਨਾਂ ਵਗੈਰਾ ਬਹੁਤ ਕੁਝ ਸੀਗਾ ਇਹਨਾਂ ਪੰਜ ਸੱਤ ਮੁੰਡਿਆਂ ਦੇ ਕੋਲ। ਡੈਡੀ ਦੇ ਜ਼ਿਆਦਾ ਹਮਲਾ ਕੀਤਾ ਮੇਰੇ ਤੇ। ਤੇ ਉਸ ਤੋਂ ਬਾਅਦ ਜਦੋਂ ਭਰਥਲੇ ਦੇ ਇੱਧਰ ਚੌਂਕ ਦੇ ਵਿੱਚ ਆਏ ਤਾਂ ਉੱਥੇ ਸਾਰੇ ਲੋਕ ਇਕੱਠੇ ਸੀਗੇ। ਇਕੱਠੇ ਹੋਣ ਦੇ ਬਾਵਜੂਦ ਵੀ ਲੋਕਾਂ ਨੇ ਕਿਸੇ ਨੇ ਕੁਝ ਵੀ ਨਹੀਂ ਕੀਤਾ। ਤੇ ਜ- ਜਦੋਂ ਉੱਥੋਂ ਪਤਾ ਲੱਗਿਆ ਸਾਨੂੰ ਕਿ ਸਾਨੂੰ ਦੱਸਿਆ ਕਿਸੇ ਨੇ ਕਿ ਤੁਹਾਡੇ ਡੈਡੀ ਨੂੰ ਕੁੱਟਮਾਰ ਕਰ ਰਹੇ ਆ, ਤੇ ਜਦੋਂ ਅਸੀਂ ਉੱਥੇ ਆਏ ਨਾ, ਉੱਥੇ ਆ ਕੇ ਕਿਸੇ ਨੇ ਸਾਡੀ ਸੁਣੀ ਨਹੀਂ, ਕੋਈ ਪੰਚਾਇਤ ਨੇ ਨਹੀਂ, ਉੱਥੇ ਲੋਕ ਖੜੇ ਉਹਨਾਂ ਨੇ ਵੀ ਨਹੀਂ ਸਾਡੀ ਸੁਣੀ। ਮੇਰੇ ਬਾਪ ਨੂੰ ਪਰਮਜੀਤ ਕੌਰ ਹੈ, ਉਹ ਪਰਮਜੀਤ ਕੌਰ ਨੇ ਉੱਥੇ ਆ ਕੇ ਉਹ ਮੇਰੇ ਡੈਡੀ ਨੂੰ ਫੜੇ। ਜਦੋਂ ਅਸੀਂ ਕੱਢਣ ਦੀ ਕੋਸ਼ਿਸ਼ ਕੀਤੀ, ਭੱਜੇ ਗਏ, ਤਾਂ ਮੇਰੇ ਬਾਪ ਨੂੰ ਥੱਲੇ ਕੱਢ ਕੇ ਬੰਨਣ ਦੀ ਕੋਸ਼ਿਸ਼ ਕੀਤੀ ਖੰਭੇ ਦੇ ਨਾਲ। ਤੇ ਉਹਦੀ ਕੁੜੀ ਬਲਜਿੰਦਰ ਕੌਰ ਉਹ ਵੀ ਉੱਥੇ ਹੀ ਸੀਗੀ, ਉਹ ਗਏ ਤਾਂ ਉਹਨਾਂ ਨੇ ਕੁੱਟਮਾਰ ਕੀਤੀ। ਜਦੋਂ ਅਸੀਂ ਡੈਡੀ ਨੂੰ ਛਡਾਉਣ ਲੱਗੇ ਤਾਂ ਉਹਨਾਂ ਦੇ ਮੁੰਡਿਆਂ ਨੇ, ਜਸ਼ਨਦੀਪ, ਦਿਨੇਸ਼ ਕੁਮਾਰ, ਉਹਨੇ ਸਾਨੂੰ ਵੀ ਹੱਥ ਪਾਇਆ। ਕਿਸੇ ਨੇ ਕੁਛ ਨਹੀਂ ਕੀਤਾ। ਜਦੋਂ ਇਹ ਲੜਾਈ ਦੇ ਬਾਅਦ ਚ ਅਸੀਂ ਡੈਡੀ ਨੂੰ ਘਰ ਲੈ ਕੇ ਆਏ, ਕਿਸੇ ਨੇ ਸਾਡੀ ਹੈਲਪ ਨਹੀਂ ਕੀਤੀ, ਕੁਛ ਨਹੀਂ ਕੀਤਾ ਹੈਗਾ।
ਸਾਡੇ ਦਰਵਾਜ਼ੇ ਵੀ ਭੰਨੇ।
ਤਾਂ ਮੇਰੇ ਡੈਡੀ ਜਦੋਂ ਅਸੀਂ ਅੰਦਰ ਲੈ ਕੇ ਗਏ ਡੈਡੀ ਨੂੰ ਘਰ ਦੇ ਵਿੱਚ, ਤਾਂ ਉਹਨਾਂ ਨੇ ਇਹ ਕੀਤਾ ਕਿ ਸਾਡੇ ਦਰਵਾਜ਼ੇ ਭੰਨੇ, ਸਾਨੂੰ ਬਹੁਤ ਅਫਾ ਤਫਾ। ਸਾਨੂੰ ਕਹਿੰਦੇ ਕਿ ਤੁਸੀਂ ਯੀਸ਼ੂ ਮਸੀਹ ਨੂੰ ਮੰਨਦੇ ਆ, ਤੁਹਾਡਾ ਯੀਸ਼ੂ ਮਸੀਹ ਕੱਢਣਾ ਆ, ਤੁਹਾਨੂੰ ਪਿੰਡ ਦੇ ਵਿੱਚੋਂ ਬਾਹਰ ਕੱਢਣਾ। ਸਾਨੂੰ ਇੰਨਾ ਕੁਛ ਬੋਲੇ, ਅਸੀਂ ਫਿਰ ਵੀ ਕੁਛ ਨਹੀਂ। ਤਿੰਨ ਦਿਨ ਬਾਅਦ ਮੇਰਾ ਚਲੋ ਕਹਿੰਦੇ ਪੰਚਾਇਤ ਆਈ, ਘਰ ਸਰਪੰਚ ਆਇਆ, ਕਹਿੰਦਾ ਕੋਈ ਗੱਲ ਨਹੀਂ ਵੀ ਤੁਸੀਂ ਪਹਿਲਾਂ ਉਹਨਾਂ ਦੀ ਸੁਣ ਕੇ ਸਾਡੇ ਕੋਲ ਆਇਆ। ਫਿਰ ਕਹਿੰਦਾ ਕਹਿੰਦਾ ਕੋਈ ਗੱਲ ਨਹੀਂ, ਤੁਹਾਡੀ ਵੀ ਸੁਣਾਂਗੇ ਕੱਲ ਪੰਚਾਇਤ। ਅਸੀਂ ਦੋ ਤਿੰਨ ਦਿਨ ਅਸੀਂ ਵੇਟ ਕਰੀ ਗਏ ਕਿ ਨਹੀਂ ਆਊਗੇ ਆਊਗੇ। ਉਸ ਤੋਂ ਬਾਅਦ ਜਦੋਂ ਮੇਰੇ ਬ- ਡੈਡੀ ਦੀ ਹਾਲਤ ਖਰਾਬ ਹੋ ਗਈ ਤਾਂ ਉਸ ਤੋਂ ਬਾਅਦ ਅਸੀਂ ਕਿਹਾ ਨਹੀਂ, ਉਹਨਾਂ ਨੇ ਸਾਡੀ ਕੋਈ ਨਹੀਂ ਸੁਣੀ ਪੰਚਾਇਤ ਨੇ। ਉਹ ਤੋਂ ਜਾ ਕੇ ਉਹਨਾਂ ਨੇ ਸਾਨੂੰ ਨਹੀਂ ਪਤਾ ਪੈਸੇ ਲਏ, ਕੀ ਕੀਤਾ ਕੀ ਨਹੀਂ ਕੀਤਾ, ਉਹ ਉਹਨਾਂ ਉਹਨਾਂ ਵੱਲ ਦੇ ਹੋ ਗਏ ਸਾਰੇ। ਉਸ ਤੋਂ ਬਾਅਦ ਸਾਡੇ ਨਾਲ ਮੇਰਾ ਡੈਡੀ ਬਿਲਕੁਲ ਹਾਲਤ ਖਰਾਬ ਹੋਣ ਤੋਂ ਬਾਅਦ ਅਸੀਂ ਆਪਣੇ ਇੱਥੇ ਹਸਪੀਟਲ ਲੈ ਕੇ ਆਏ। ਤਿੰਨ ਦਿਨ ਤਿੰਨ ਦਿਨ ਤੋਂ ਬਾਅਦ ਮੇਰੇ ਡੈਡੀ ਦੀ ਹਾਲਤ ਇੰਨੀ ਕੁ ਹੋ ਗਈ ਨਾ ਖਰਾਬ ਕਿ ਅਸੀਂ ਖੁਦ ਸਾਨੂੰ ਕੁਝ ਨਹੀਂ, ਜਦੋਂ ਅਸੀਂ ਕਿਤੇ ਜਾਂਦੇ ਸੀਗੇ ਸਾਨੂੰ ਉਹ ਮੁੰਡੇ ਸਾਡੇ ਨਾਲ ਕ- ਕੰਮਾਂ ਤੇ ਜਾਂਦੇ ਸੀਗੇ, ਸਾਡੇ ਮਗਰ ਆਉਂਦੇ ਸੀ, ਕਦੇ ਕੁਛ ਬੋਲਦੇ ਸੀ, ਕਦੇ ਕੁਛ ਬੋਲਦੇ ਸੀਗੇ। ਸਾਨੂੰ ਇਹਨਾਂ ਲੋਕਾਂ ਤੋਂ ਖਤਰਾ ਆ, ਸਾਨੂੰ ਕ੍ਰਿਸਚਨ ਧਰਮ ਕਰਕੇ ਸਾਨੂੰ ਬਾਹਰ ਕੱਢਣਾ ਚਾਹੁੰਦੇ ਆ ਪਿੰਡ ਤੋਂ। ਸਾਨੂੰ ਇਹ ਸੁਣਵਾਈ ਅਸੀਂ ਕਾਰਵਾਈ ਕਰਨਾ ਚਾਹੁੰਦੇ ਆ। ਇਹ ਐਸ ਇੱਥੇ ਆਇਆ ਸੀਗਾ, ਏਐਸਆਈ ਆਇਆ ਤਾਂ ਹਰਜਿੰਦਰ ਸਿੰਘ, ਉਹਨੇ ਆਇਆ ਸੀ, ਆ ਕੇ ਕਹਿੰਦਾ ਕੋਈ ਗੱਲ ਨਹੀਂ, ਤੁਹਾਡਾ ਫੈਸਲਾ ਕਰਾਂਗੇ। ਅਸੀਂ ਫੈਸਲਾ ਨਹੀਂ ਕਰਨਾ, ਸਾਨੂੰ ਕਾਨੂੰਨੀ ਕਾਰਵਾਈ ਚਾਹੀਦੀ, ਮੇਰੇ ਬਾਪ ਦਾ ਇਨਸਾਫ ਚਾਹੀਦਾ। ਜੋ ਸਾਡੇ ਨਾਲ ਕੀਤਾ ਉਹੀ ਉਹਨਾਂ ਲੋਕਾਂ ਨਾਲ ਹੋਣਾ ਚਾਹੀਦਾ, ਜਿਨ੍ਹਾਂ ਨੇ ਮੇਰੇ ਡੈਡੀ ਨੂੰ ਕੁੱਟਮਾਰ ਕੀਤੀ, ਉਹਦੇ ਉਹਨਾਂ ਦੇ ਹੋਣੀ ਚਾਹੀਦੀ ਆ। ਸਾਨੂੰ ਇਹ ਕਾਨੂੰਨ ਕਾਰਵਾਈ ਕਰਨੀ ਹੈ, ਜ਼ਰੂਰੀ ਹੈ ਇਹ ਸਾਡੇ ਲਈ।